ਮਰ ਜਨਮ ਜਨਮ ਦੀ ਏ ਟੱਪੀ ਐ ਸਚਾ ਸੱਚਾ ਪਾਤਸ਼ਾਹ ਸੁਰਸ਼ਾ ਦੇਸ਼ਾ ਉਹ ਜਿਸ ਪਾਤਸ਼ਾਹ ਬੈਠਿਆ ਸੋਈ ਐ ਸਭਨਾ I love ਨਾਂ ਦੇ ਪਤੇ ਕੋ ਅਦਬੰਦ ਦੂਰ ਜਾ ਹੀ ਕੋਏ ਤੂੰ ਬਰਤਾਰ ਰਹ ਸੋਏ ਉਪਰ ਪਾਰ ਘੰ ਬਾਂਧਾਰ ਏ ਰੀ ਟੇਕ ਤੇਰਾ ਆਂਦਾ ਰਹਾ ਹੈ ਤੁਮ ਹੈ ਉਹ ਵਨਾਰ ਅਗਨੇ ਆਗਾ ਦੀ ਆਪ ਜੋਦੂ ਦੀ ਸੇਵਾ ਇਹ ਨਭਾਉ ਲੋਖਾ ਨਾ ਹੈ ਗੁਰ ਪਰਸਾ ਨਾਨਕ ਗੁਣ ਗਾ ਹੈ ਜੋ ਦੀ ਸੈ ਸੋ ਤੇਰਾ ਰੂ ਵੰਦਿਆਨੂਪਾ ਸ਼ਿਮਰ ਸ਼ਿਮਰ ਸਭ ਦਾਨ ਸੁਏ ਨਾਪਕ ਪਰਮ ਪ੍ਰਾਪਤ ਹੋਏ ਜੇਨ ਜਪਿਆ ਤਿਸ ਪਉਪਨ ਜੋ ਬਹੁਰ ਗਿਆ ਜਿੰਦ ਬਾਹ ਵਾਲੇ ਹਾਰ ਇਸ ਪੈ ਸੰਭ ਅਰੇ ਸੰਸਾਰ ਓ ਨਾਨਕ ਆਵਨ ਲੋਚਾ we <laughs>